ਉਹ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਪਹਿਲਾਂ ਕਿਵੇਂ ਤੀ ਤੇ ਹੁਣ ਆਹ ਦੇਖੋ, ਪਾਥੀਆਂ ਪੁੱਥੀਆਂ ਸਾਰੀਆਂ ਚੱਕਤੀਆਂ, ਚਲੋ ਸਾਫ਼ ਕਰਤਾ। ਦੇਖੋ ਏਰੀਆ ਐਨ ਵਧੀਆ ਬਣਾਤਾ। ਉਹ ਦੇਖੋ ਜੀ, ਐਨ ਸਫਾਈ ਕਰੇ ਤੋਂ ਜੀ ਵਧੀਆ ਲੱਗਦਾ। ਦੇਖੋ ਇੱਧਰ ਅਸੀਂ ਪਰਦੇ ਲਾ ਤੇ ਵੀ ਉੱਧਰ ਪਰਲੇ ਪਾਸੇ ਕੁਛ ਡਿੱਗੇ ਨਾ। ਤੇ ਇੱਥੇ ਵਧੀਆ ਹੁਣ ਆ ਵੀ ਦੇਖੋ ਜੀ, ਥੋੜੇ ਕੁ ਟਾਈਮ ਤੱਕ ਇਹ ਵੀ ਸਾਫ਼ ਕਰ ਦਾਂਗੇ ਵਧੀਆ। ਤੇ ਉਧਰੋਂ ਨੌਜਵਾਨ ਲੱਗ ਰਿਹਾ ਚੈਨੀ ਗੋਬਿੰਦਪੁਰੀ ਆ ਸਾਡਾ ਆ। ਸਾਰੀ ਮਿਹਨਤ ਕਰ ਰਹੇ ਹਾਂ ਜੀ ਅਸੀਂ। ਇੱਧਰ। ਲੈ ਮਿੱਤਰੋ, ਸਾਫ ਸਫਾਈ ਹੋ ਰਹੀ ਹੈ ਤੇ ਬਾਕੀ ਤੁਹਾਨੂੰ ਬਾਅਦ ਚੋਂ ਦੱਸਦੇ ਆਂ। ਐਨ ਵਧੀਆ ਸਾਫ ਸਫਾਈ ਕਰਤੀ ਆ। ਦੇਖੋ ਇੱਧਰ ਚੈਨੀ ਪ੍ਰਧਾਨੀ, ਵਿਚਾਰ ਪੇਸ਼ ਕਰੋ ਜੀ ਦੋ ਕੁ।
ਤਾਂ ਫੋਨ ਭਰਾ ਲਿਆ।
ਇੱਧਰੋਂ ਸਾਫ ਸਫਾਈ ਕਰਤੀ ਵਧੀਆ, ਉਧਰ ਡੱਕੇ ਪਏ ਨੇ, ਸਾਫ ਸਫਾਈ ਪੂਰੀ ਕਰ ਰੱਖੀ ਆਪਾਂ ਨੇ। ਦੇਖੋ ਉਧਰ ਪਾਥੀਆਂ ਚੱਕ ਰਹੀਆਂ ਨੇ ਮਾਤਾ ਜੀਆਂ ਤੇ ਇੱਧਰ ਸਾਫ ਸਫਾਈ ਕਰਤੀ। ਦੇਖੋ ਵਧੀਆ ਐਨ ਓਕੇ ਗੱਲਬਾਤ ਕਰਤੀ ਜੀ। ਦੇਖੋ ਐਨ ਵਧੀਆ ਸਾਫ ਸਫਾਈ, ਸਵੇਰ ਦੇ ਲੱਗ ਰਹੇ ਆ ਤਾਂ ਕਿਤੇ ਜਾ ਕੇ ਸਾਫ ਸਫਾਈ ਹੋਈ ਹੈ ਜੀ।